ਅਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਇੱਕ ਟੁਕੜਾ ਅਮਰੀਕਾ। ਪੰਜਾਬੀ ਦੀ ਕਹਾਵਤ ਹੈ ਕਿ 20 ਕੋਹਾਂ ਤੇ ਬੋਲੀ ਬਦਲ ਜਾਂਦੀ ਹੈ। ਭਾਵੇਂ ਜਿਸ ਵੇਲੇ ਦਾ ਇਹ ਅਖਾਣ ਹੈ, ਉਦੋਂ 20 ਕੋਹ ਚੰਗਾ ਖਾਸਾ ਫਾਸਲਾ ਹੁੰਦਾ ਸੀ ਪੈਦਲ ਤੁਰਦਿਆਂ ਨੂੰ, ਪਰੰਤੂ ਹੁਣ ਤੇਜ਼ ਰਫ਼ਤਾਰ ਰੇਲ ਗੱਡੀਆਂ ਤੇ ਹਵਾਈ ਜਹਾਜ਼ਾਂ ਤੇ ਸਫ਼ਰ ਕਰਦਿਆਂ ਦੁਨੀਆ ਦਾ ਕੋਈ ਵੀ ਫਾਸਲਾ ਵੱਡਾ ਨਹੀਂ ਰਿਹਾ ਤੇ ਦੂਰ ਵਸਦੀ ਦੁਨੀਆ ਦੇ ਬੋਲਣ, ਖਾਣ ਪੀਣ, ਸੋਚਣ ਤੇ ਪਹਿਨਣ ਦੇ ਅਸਲੋਂ ਵੱਖਰੇ ਢੰਗ ਤਰੀਕੇ ਵੀ ਵੇਖਣ ਨੂੰ ਮਿਲਦੇ ਰਹਿੰਦੇ ਹਨ। ਜਦੋਂ ਕੋਲੰਬਸ ਨੇ ਅਮਰੀਕਾ ਲੱਭੀ ਸੀ ਤਾਂ ਇਹ ਸਾਰੇ ਜਹਾਨ ਵਾਸਤੇ ਨਵੀਂ ਦੁਨੀਆ ਸੀ, ਪਰੰਤੂ ਹੁਣ ਤੱਕ ਉਸ ਦਾ ਰੂਪ ਉਸ ਵੇਲੇ ਦੇ ਰੂਪ ਨਾਲੋਂ ਵੀ ਕਈ ਗੁਣਾ ਵਧੇਰੇ ਬਦਲ ਕੇ ਬਿਲਕੁਲ ਹੀ ਵੱਖਰਾ ਹੋ ਗਿਆ ਹੈ। ਉਦੋਂ ਨਾਲੋਂ ਹੁਣ ਦਾ ਅਮਰੀਕਾ ਆਸੇ-ਪਾਸੇ ਦੀਆਂ ਧਰਤੀਆਂ ਖਰੀਦ ਕੇ ਆਪਣੇ ਵਿੱਚ ਮਿਲਾਉਣ ਕਰਕੇ ਇੰਨਾ ਵਿਸ਼ਾਲ ਦੇਸ਼ ਬਣ ਗਿਆ ਹੈ ਕਿ ਇਸ ਦੇ ਪੂਰਬੀ ਅਤੇ ਪੱਛਮੀ ਸਿਰਿਆਂ ਵਿਚਕਾਰ ਹੀ 3 ਘੰਟੇ ਸਮੇਂ ਦਾ ਫਰਕ ਹੈ। ਵਿਸ਼ਾਲ ਖੇਤਰ ਹੋਣ ਕਰਕੇ ਮੌਸਮਾਂ ਦਾ ਵੀ ਬਹੁਤ ਵਖਰੇਵਾਂ ਹੈ, ਪਰ ਕਿਸੇ ਖਿੱਤੇ ਦਾ ਮੌਸਮ ਭਾਵੇਂ ਜਿਹੋ ਜਿਹਾ ਮਰਜ਼ੀ ਹੋਵੇ, ਹਰ ਥਾਂ ਤੇ ਭਾਰਤੀ ਤੇ ਖਾਸ ਕਰਕੇ ਪੰਜਾਬੀ ਮਿਲ ਹੀ ਜਾਂਦੇ ਹਨ ਤੇ ਉਹ ਪੱਛਮੀ ਮਾਹੌਲ ਦੇ ਨਾਲ-ਨਾਲ ਨਿਭਦਿਆਂ ਅਕਸਰ ਆਪਣੇ ਭਾਰਤੀ ਪੁਣੇ ਨੂੰ ਵੀ ਕਾਇਮ ਰੱਖਣ ਦੀ ਕੋਸ਼ਿਸ਼ ਕਰਦੇ ਹਨ। ਉੱਥੇ ਪ੍ਰਵਾਸ ਕਰਨ ਵਾਲੀ ਪਹਿਲੀ ਪੀੜ੍ਹੀ ਤਾਂ ਆਪਣੀ ਸੱਭਿਆਚਾਰਕ ਮੁੱਲਾਂ ਵਿਚਕਾਰ ਪਲਣ ਤੇ ਪ੍ਰਵਾਨ ਚੜ੍ਹਨ ਕਰਕੇ ਪੁਰਾਣੀਆਂ ਯਾਦਾਂ ਸੰਭਾਲੀ ਬੈਠੀ ਹੁੰਦੀ ਹੈ, ਪਰ ਅਗਲੀਆਂ ਪੀੜ੍ਹੀਆਂ ਦਾ ਬੋਲਚਾਲ, ਪਹਿਰਾਵਾ ਤੇ ਸੋਚਣੀ ਤੱਕ ਬਦਲ ਜਾਂਦੀ ਹੈ ਤੇ ਕਈ ਪੰਜਾਬੀ ਪਰਿਵਾਰਾਂ ਦੇ ਬੱਚੇ ਤਾਂ ਪੰਜਾਬੀ ਬੋਲ ਵੀ ਨਹੀਂ ਸਕਦੇ। ਉਂਝ ਤਾਂ ਸਾਰੇ ਅਮਰੀਕਾ ਵਿੱਚ ਹੀ ਪੰਜਾਬੀ ਮਿਲ ਜਾਂਦੇ ਹਨ, ਪਰ ਕੈਲੀਫੋਰਨੀਆ ਸੂਬੇ ਵਿੱਚ ਇਹਨਾਂ ਦੀ ਗਿਣਤੀ ਵਧੇਰੇ ਹੈ। ਕੈਲੀਫੋਰਨੀਆ ਦਾ ਜਲਵਾਯੂ ਤਕਰੀਬਨ ਪੰਜਾਬ ਵਰਗਾ ਹੀ ਹੈ। ਸਾਡੇ ਲੋਕ ਜਿੱਥੇ ਵੀ ਜਾਂਦੇ ਹਨ, ਆਪਣੇ ਧਰਮ ਪ੍ਰਤੀ ਹੋਰ ਵਧੇਰੇ ਸੰਵੇਦਨਸ਼ੀਲ ਹੋ ਜਾਂਦੇ ਹਨ। ਸ਼ਾਇਦ ਇਹ ਉੱਥੇ ਜਾ ਕੇ ਆਪਣੇ ਵਿਰਸੇ ਤੋਂ ਟੁੱਟਣ ਦੀ ਭਾਵਨਾ ਦਾ ਪ੍ਰਤੀਕਰਮ ਹੁੰਦਾ ਹੋਵੇ। ਉਹ ਗੁਰਦੁਆਰੇ ਉਸਾਰਦੇ ਹਨ ਤੇ ਧਾਰਮਿਕ ਮਾਹੌਲ ਦੇ ਬਹਾਨੇ ਭਾਈਚਾਰੇ ਤੇ ਸੱਭਿਆਚਾਰ ਨਾਲ ਕਿਸੇ ਹੱਦ ਤੱਕ ਜੁੜੇ ਰਹਿੰਦੇ ਹਨ, ਪਰੰਤੂ ਸਾਡੇ ਮਨਾਂ ਵਿੱਚ ਵਸੀ ਜਾਤੀ ਵੰਡ ਉੱਥੇ ਜਾ ਕੇ ਵੀ ਖਹਿੜਾ ਨਹੀਂ ਛੱਡ ਸਕਦੀ ਤੇ ਵੱਖਰੇ ਵੱਖਰੇ ਗੁਰਦੁਆਰੇ ਜਾਤਾਂ ਦੇ ਆਧਾਰ ਤੇ ਹੋਂਦ ਵਿੱਚ ਆਉਂਦੇ ਹਨ। ਇਹ ਗੁਰਦੁਆਰੇ ਸੱਭਿਆਚਾਰਕ ਕੇਂਦਰਾਂ ਵਜੋਂ ਭਾਈਚਾਰਿਆਂ ਨੂੰ ਜੋੜਦੇ ਹਨ। ਅਕਸਰ ਸ਼ਨੀਚਰਵਾਰ ਤੇ ਐਤਵਾਰ ਗੁਰਦੁਆਰਿਆਂ ਵਿੱਚ ਕਾਫੀ ਰੌਣਕ ਹੁੰਦੀ ਹੈ। ਖੁੱਲ੍ਹਾ ਲੰਗਰ ਹੁੰਦਾ ਹੈ ਤੇ ਆਪਸੀ ਮੇਲ ਮਿਲਾਪ ਵੀ ਖੁੱਲ੍ਹ ਕੇ ਹੁੰਦਾ ਹੈ। ਜਾਣਕਾਰੀਆਂ ਸਾਂਝੀਆਂ ਹੁੰਦੀਆਂ ਹਨ, ਕੌਣ ਦੇਸ਼ ਜਾ ਰਿਹਾ, ਕੌਣ ਵਾਪਸ ਆ ਰਿਹਾ, ਕਿਸ ਦੇ ਘਰ ਕੋਈ ਵਿਆਹ ਕਾਰਜ ਹੋਣ ਵਾਲਾ ਜਾਂ ਨਵੇਂ ਬਾਲ ਦੀ ਆਮਦ ਹੋਈ ਆਦਿ। ਇਸ ਦੇ ਨਾਲ ਹੀ ਗੁਰਦੁਆਰੇ ਕਈ ਗੱਲਾਂ ਵਿੱਚ ਸੂਚਨਾ ਕੇਂਦਰ ਦਾ ਕੰਮ ਵੀ ਦਿੰਦੇ ਹਨ। ਉਦਾਹਰਣ ਦੇ ਤੌਰ ਤੇ ਜੇ ਕਿਸੇ ਦੇ ਘਰ ਬੱਚੇ ਦਾ ਜਨਮ ਹੋਣ ਵਾਲਾ ਜਾਂ ਬਿਮਾਰੀ ਆਦਿ ਦੇ ਕਾਰਨ ਕਿਸੇ ਮਦਦਗਾਰ ਦੀ ਜ਼ਰੂਰਤ ਹੈ ਤਾਂ ਇੱਕ ਚਿੱਟ ਤੇ ਲਿਖ ਕੇ ਇੱਕ ਬੀਬੀ ਦੀ ਜ਼ਰੂਰਤ ਹੈ ਤੇ ਆਪਣਾ ਫੋਨ ਨੰਬਰ ਲਿਖ ਕੇ ਗੁਰਦੁਆਰੇ ਦੇ ਨੋਟਿਸ ਬੋਰਡ ਤੇ ਲਗਾ ਆਉਂਦੇ ਹਨ। ਲੋੜਵੰਦ ਫੋਨ ਤੇ ਸੰਪਰਕ ਕਰਦੇ ਹਨ ਤੇ ਉੱਥੋਂ ਦੇ ਨਿਯਮਾਂ ਮੁਤਾਬਕ ਪੈਸਿਆਂ ਦੀ ਗੱਲ ਪੱਕੀ ਕਰ ਲਈ ਜਾਂਦੀ ਹੈ। ਉੱਥੇ ਪੰਜਾਬੀ ਪਰਿਵਾਰਾਂ ਵਿੱਚ ਅਨੇਕਾਂ ਔਰਤਾਂ ਅਜਿਹੀ ਨੌਕਰੀ ਦੀ ਭਾਲ ਵਿੱਚ ਹੁੰਦੀਆਂ ਹਨ। ਇਹ ਅਕਸਰ ਉਹ ਔਰਤਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਗ੍ਰੀਨ ਕਾਰਡ ਮਿਲ ਚੁੱਕਾ ਹੁੰਦਾ ਹੈ ਤੇ ਕਿਸੇ ਧੀ ਪੁੱਤਰ ਜਾਂ ਹੋਰ ਰਿਸ਼ਤੇਦਾਰ ਕੋਲ ਰਹਿ ਰਹੀਆਂ ਹੁੰਦੀਆਂ ਹਨ, ਜਾਂ ਫਿਰ ਉਹਨਾਂ ਦੇ ਜਿਹੜੇ ਬੱਚਿਆਂ ਨੇ ਉਹਨਾਂ ਨੂੰ ਆਪਣੇ ਬੱਚਿਆਂ ਦੀ ਦੇਖਭਾਲ ਵਾਸਤੇ ਬੁਲਾਇਆ ਹੁੰਦਾ ਹੈ, ਉਹਨਾਂ ਦੇ ਉਹ ਬੱਚੇ ਵੱਡੇ ਹੋ ਚੁੱਕੇ ਹੁੰਦੇ ਹਨ ਤੇ ਉਹ ਵਿਹਲੀਆਂ ਹੁੰਦੀਆਂ ਹਨ। ਕਈ ਵਾਰ ਬਜ਼ੁਰਗ ਔਰਤਾਂ ਲਈ ਹੱਥ ਖਰਚੇ ਦੀ ਲੋੜ ਜਾਂ ਇਸ ਤਰ੍ਹਾਂ ਦਾ ਕੋਈ ਹੋਰ ਕਾਰਨ ਵੀ ਹੋ ਸਕਦਾ ਹੁੰਦਾ ਹੈ। ਉਂਝ ਤਾਂ ਉੱਥੇ ਅਜਿਹੇ ਕੰਮਾਂ ਲਈ ਮੈਕਸੀਕਨ ਜਾਂ ਕਈ ਹੋਰ ਸਥਾਨਕ ਔਰਤਾਂ ਵੀ ਮਿਲ ਸਕਦੀਆਂ ਹਨ, ਪਰ ਪੰਜਾਬੀ ਪਰਿਵਾਰ ਪੰਜਾਬੀ ਬੋਲਣ ਵਾਲੀਆਂ ਔਰਤਾਂ ਨੂੰ ਤਰਜੀਹ ਦਿੰਦੇ ਹਨ। ਭਾਵੇਂ ਉੱਥੇ ਇਹਨਾਂ ਔਰਤਾਂ ਦੇ ਕਰਨ ਵਾਲੇ ਕਈ ਤਰ੍ਹਾਂ ਦੇ ਕੰਮ ਧੰਦੇ, ਜਿਵੇਂ ਬਾਗਾਂ 'ਚੋਂ ਫਲ ਤੋੜਨਾ ਜਾਂ ਫੈਕਟਰੀਆਂ ਵਿੱਚ ਸਬਜ਼ੀਆਂ ਆਦਿ ਦੀ ਚੁਣਾਈ ਤੇ ਅਜਿਹੇ ਕਈ ਹੋਰ ਕੰਮ ਵੀ ਹੋ ਸਕਦੇ ਹਨ, ਪਰ ਉਹ ਵਧੇਰੇ ਸਰੀਰਕ ਮਿਹਨਤ ਮੰਗਦੇ ਹਨ। ਕਿਸੇ ਭਾਰਤੀ ਜਾਂ ਪੰਜਾਬੀ ਪਰਿਵਾਰ ਵਿੱਚ ਉਸ ਦਾ ਹਿੱਸਾ ਬਣ ਕੇ ਰਹਿੰਦਿਆਂ ਤੇ ਰੋਜ਼ਾਨਾ ਦੇ ਘਰੇਲੂ ਕੰਮ ਕਰਦਿਆਂ, ਜਿਨ੍ਹਾਂ ਦੀ ਉਹਨਾਂ ਨੂੰ ਪਹਿਲਾਂ ਹੀ ਆਦਤ ਹੁੰਦੀ ਹੈ, ਹੋਰ ਕੰਮਾਂ ਤੋਂ ਵਧੇਰੇ ਆਸਾਨ ਤੇ ਚੰਗਾ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਰਹਿਣ ਨਾਲ ਉਸ ਮਦਦਗਾਰ ਔਰਤ ਦਾ ਤਕਰੀਬਨ ਸਾਰਾ ਖਰਚ ਤਾਂ ਬਚਦਾ ਹੀ ਹੈ, ਸਗੋਂ ਲੋਕਲ ਤੇ ਭਾਰਤ ਵਿੱਚ ਫੋਨ ਦੀ ਸਹੂਲਤ ਵੀ ਘਰ ਵਾਲੇ ਦੇ ਜ਼ਿੰਮੇ ਰਹਿੰਦੀ ਹੈ। ਹਫ਼ਤੇ ਵਿੱਚ ਇੱਕ ਦਿਨ ਆਪਣੇ ਪਰਿਵਾਰਾਂ ਕੋਲ ਵੀ ਰਹਿ ਆਉਂਦੀਆਂ ਹਨ ਤੇ 1100-1200 ਡਾਲਰ ਜਾਂ ਸਮੇਂ ਅਨੁਸਾਰ ਵੱਧ ਵੀ ਟੈਕਸ ਫਰੀ ਉਹਨਾਂ ਦੇ ਹੱਥ ਆ ਜਾਂਦੇ ਹਨ। ਦੋਵਾਂ ਧਿਰਾਂ ਨੂੰ ਇੱਕ ਦੂਜੇ ਦਾ ਸਾਥ ਰਾਸ ਆ ਜਾਵੇ ਤਾਂ ਕਈ ਕਈ ਸਾਲ ਵੀ ਨਿਕਲ ਜਾਂਦੇ ਹਨ। ਸਾਡੇ ਦੇਸ਼ ਦੇ ਲੋਕ ਕਹਿਣ ਨੂੰ ਤਾਂ ਅਮਰੀਕਾ ਵਰਗੇ ਵਿਕਸਤ ਦੇਸ਼ ਵਿੱਚ ਰਹਿੰਦੇ ਹਨ ਤੇ ਆਧੁਨਿਕ ਜੀਵਨ ਜੀ ਰਹੇ ਹਨ, ਪਰ ਆਪਣੇ ਮਨਾਂ ਵਿੱਚ ਉਹ ਸਦੀਆਂ ਪੁਰਾਣੇ ਵਹਿਮ ਤੇ ਵਿਸ਼ਵਾਸ ਨਾਲ ਹੀ ਲੈ ਕੇ ਗਏ ਹਨ। ਸੈਨ ਡਿਆਗੋ ਜਾਂਦਿਆਂ ਇੱਕ ਥਾਂ ਤੇ ਇੱਕ ਭਾਰਤੀ ਰੈਸਟੋਰੈਂਟ ਵਿੱਚ ਖਾਣਾ ਖਾਣ ਰੁਕੇ ਤਾਂ ਵੇਖਿਆ ਕਿ ਉਸ ਮਾਰਕੀਟ ਵਿੱਚ ਇੱਕ ਮੰਦਰ ਸੀ। ਭਾਰਤੀ ਲੋਕ ਜਿਨ੍ਹਾਂ ਨੇ ਨਵੀਆਂ ਕਾਰਾਂ ਖਰੀਦੀਆਂ ਹੁੰਦੀਆਂ, ਉੱਥੇ ਆ ਕੇ ਕਾਰਾਂ ਮੰਦਰ ਦੇ ਸਾਹਮਣੇ ਖੜ੍ਹੀਆਂ ਕਰਕੇ ਪੰਡਤ ਕੋਲੋਂ ਮੰਤਰ ਪੜ੍ਹਵਾ ਕੇ ਜਾ ਰਹੇ ਸਨ। ਪੰਡਤ ਆਪਣੀ ਕਾਰਵਾਈ ਕਰਕੇ ਕਾਰ ਤੇ ਫੁੱਲ ਤੇ ਕੁਝ ਹੋਰ ਨਿੱਕ ਸੁੱਕ ਛਿੜਕ ਦਿੰਦਾ ਤੇ ਸਾਡੇ ਲੋਕ ਨਿਸ਼ਚਿਤ ਦਕਸ਼ਨਾ ਦੇ ਕੇ ਖੁਸ਼ ਹੋ ਕੇ ਚਲੇ ਜਾਂਦੇ। ਕੁਝ ਹੀ ਦੇਰ ਵਿੱਚ 4-5 ਕਾਰਾਂ ਦੀ ਲਾਈਨ ਲੱਗੀ ਦੇਖੀ ਗਈ। ਬਾਕੀ ਸਾਰਾ ਦਿਨ ਇਹ ਸਿਲਸਿਲਾ ਕਿਵੇਂ ਚੱਲਦਾ ਹੋਵੇਗਾ, ਅੰਦਾਜ਼ਾ ਲਾਇਆ ਜਾ ਸਕਦਾ ਹੈ। ਉਂਝ ਸ਼ਨੀਵਾਰ ਐਤਵਾਰ ਇਸ ਤਰ੍ਹਾਂ ਦੇ ਸਿਲਸਿਲੇ ਵਧੇਰੇ ਚੱਲਦੇ ਹਨ। ਇੰਜ ਵੀ ਸੁਣਨ ਵਿੱਚ ਆਇਆ ਕਿ ਕਈ ਲੋਕਾਂ ਨੇ ਗੁਰਦੁਆਰਿਆਂ ਨੂੰ ਵੀ ਕਾਰੋਬਾਰ ਬਣਾਇਆ ਹੋਇਆ ਹੈ। ਕੁਝ ਲੋਕ ਮਿਲ ਕੇ ਜ਼ਮੀਨ ਖਰੀਦ ਕੇ ਗੁਰਦੁਆਰਾ ਉਸਾਰ ਲੈਂਦੇ ਹਨ ਤੇ ਗੁਰਦੁਆਰਾ ਕਮੇਟੀ, ਜੋ ਉਹਨਾਂ ਦੀ ਆਪਣੀ ਹੀ ਸੰਪਤੀ ਦੀ ਹੁੰਦੀ ਹੈ, ਨੂੰ ਕਿਰਾਏ ਤੇ ਦੇ ਦਿੰਦੇ ਹਨ। ਇਸ ਤਰ੍ਹਾਂ ਘਰਾਂ ਦੀ ਸਫਾਈ ਦੇ ਪ੍ਰਬੰਧ ਵਾਸਤੇ ਵੀ ਉੱਥੇ ਕਈ ਲੋਕਾਂ ਨੇ ਕੰਪਨੀਆਂ ਬਣਾਈਆਂ ਹੋਈਆਂ ਹਨ, ਜਿਨ੍ਹਾਂ ਦੇ ਕਰਿੰਦੇ ਮੰਗ ਅਨੁਸਾਰ ਘਰਾਂ ਵਿੱਚ ਆਪਣਾ ਸਾਜੋ ਸਮਾਨ ਲੈ ਕੇ ਜਾਂਦੇ ਹਨ ਤੇ ਘਰਾਂ ਨੂੰ ਲਿਸ਼ਕਾ ਪੁਸ਼ਕਾ ਕੇ ਬਿਨਾਂ ਘਰਦਿਆਂ ਨੂੰ ਕੋਈ ਖੇਚਲ ਦਿੱਤਿਆਂ ਲਾਏ ਗਏ ਸਮੇਂ ਦੇ ਹਿਸਾਬ ਨਾਲ ਡਾਲਰ ਲੈ ਕੇ ਚਲੇ ਜਾਂਦੇ ਹਨ। ਉਹਨਾਂ ਦੇ ਹਰ ਪਲ ਦੇ ਕੰਮ ਦਾ ਮਤਲਬ ਸਿਰਫ ਕੰਮ ਹੀ ਹੁੰਦਾ ਹੈ। ਇਹਨਾਂ ਤੋਂ ਬਿਨਾਂ ਹਰੇਕ ਮਿਸਤਰੀ, ਭਾਵੇਂ ਲੱਕੜ, ਬਿਜਲੀ ਜਾਂ ਸੈਨੇਟਰੀ ਵਾਲਾ ਹੋਵੇ, ਆਪਣੀ ਵਰਤੋਂ ਦਾ ਲੋੜੀਂਦਾ ਸਾਰਾ ਸਮਾਨ ਆਪਣੀਆਂ ਛੋਟੇ ਟਰੱਕ ਨੁਮਾ ਗੱਡੀਆਂ ਵਿੱਚ ਲੈ ਕੇ ਹੀ ਆਉਂਦੇ ਹਨ। ਘਰ ਵਾਲੇ ਤੋਂ ਪਾਣੀ ਤੱਕ ਨਹੀਂ ਮੰਗਦੇ। ਅਮਰੀਕਾ ਵਿੱਚ ਪੁਲਿਸ ਦੇ ਕਾਰਨਾਮਿਆਂ ਦੀਆਂ ਕਈ ਫਿਲਮਾਂ ਉੱਥੇ ਦੇਖੀਆਂ ਸਨ। ਇਹਨਾਂ ਦਾ ਸੜਕਾਂ ਉੱਤੇ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਵਾਉਣ ਵਿੱਚ ਬਹੁਤ ਵੱਡਾ ਹੱਥ ਹੈ। ਟ੍ਰੈਫਿਕ ਨਿਯਮ ਭੰਗ ਕਰਨ ਦੇ ਜੁਰਮਾਨੇ ਵੀ ਉੱਥੇ ਬਹੁਤ ਭਾਰੇ ਹੁੰਦੇ ਹਨ, ਸੋ ਲੋਕ ਡਰਦਿਆਂ ਵੀ ਗਲਤੀ ਘੱਟ ਹੀ ਕਰਦੇ ਹਨ। ਫਿਰ ਵੀ ਜੇ ਕਦੇ ਲੋਕ ਕਿਸੇ ਮੁੱਖ ਮਾਰਗ ਤੇ ਨਿਰਧਾਰਤ ਸਪੀਡ ਤੋਂ ਵਧੇਰੇ ਤੇਜ਼ ਜਾ ਰਹੇ ਹੋਣ ਤਾਂ ਪੁਲਿਸ ਦੀ ਗੱਡੀ ਨੂੰ ਵੇਖਦਿਆਂ ਹੀ ਇੱਕਦਮ ਕਾਇਦੇ ਅਨੁਸਾਰ ਚੱਲਣ ਲੱਗਦੇ ਹਨ। ਸਾਡੇ ਪੰਜਾਬੀ ਲੋਕ ਤਾਂ ਪੁਲਿਸ ਵਾਲਿਆਂ ਨੂੰ ਮਾਮੇ ਕਹਿੰਦੇ ਹਨ। ਇਹ ਤਾਂ ਸੀ ਟ੍ਰੈਫਿਕ ਪੁਲਿਸ ਦੀ ਗੱਲ। ਹੁਣ ਉੱਥੋਂ ਦੀ ਪੁਲਿਸ ਬਾਰੇ ਇੱਕ ਅੱਖੀਂ ਵੇਖਿਆ ਸਗੋਂ ਹੰਢਾਇਆ ਹੋਇਆ ਤਜਰਬਾ ਵੀ ਸਾਂਝਾ ਕੀਤਾ ਜਾ ਰਿਹਾ ਹੈ, ਜੋ ਵੱਖਰੀ ਤਰ੍ਹਾਂ ਦਾ ਪ੍ਰਭਾਵ ਦਿੰਦਾ ਹੈ। ਕੁਝ ਸਾਲ ਪਹਿਲਾਂ ਅਮਰੀਕਾ ਵਿੱਚ ਬੱਚਿਆਂ ਕੋਲ ਹੁੰਦਿਆਂ ਇੱਕ ਪਰਿਵਾਰਕ ਮੈਂਬਰ ਹਸਪਤਾਲ ਵਿੱਚ ਦਾਖਲ ਸਨ। ਮੈਂ ਤੇ ਸਾਡੀ ਨੂੰਹ ਬੇਟੀ ਸ਼ਾਮ ਨੂੰ ਹਸਪਤਾਲ ਤੋਂ ਵਾਪਸ ਆਈਆਂ ਤਾਂ ਦੇਖਿਆ ਕਿ ਘਰ ਦੇ ਪਿਛਲੇ ਵਿਹੜੇ ਵਿੱਚ ਖੁੱਲ੍ਹਦਾ ਸ਼ੀਸ਼ੇ ਦਾ ਇੱਕ ਵੱਡਾ ਦਰਵਾਜ਼ਾ ਚਕਨਾਚੂਰ ਹੋਇਆ ਪਿਆ ਸੀ।
ਉਸ ਕਲੋਨੀ ਵਿੱਚ ਘਰਾਂ ਦੀ ਵਿਉਂਤ ਇਸ ਤਰ੍ਹਾਂ ਹੈ ਕਿ ਛੋਟੀਆਂ-ਛੋਟੀਆਂ ਕੁਝ ਮਨੁੱਖ ਸਿਰਜਿਤ ਝੀਲਾਂ ਦੀ ਇੱਕ ਲੜੀ ਹੈ। ਉਸ ਦੇ ਆਲੇ-ਦੁਆਲੇ ਹਰੇ ਘਾਹ ਤੇ ਵਲਵਲਿੰਗੀ ਜਿਹੀ ਸੜਕ ਤੇ ਗੋਲਫ ਗਰਾਊਂਡ ਹੈ। ਉਹਦੇ ਦੋਵੇਂ ਪਾਸੇ ਬਾਰ-ਬਾਰ ਘਰ ਹਨ। ਸਾਰੇ ਘਰਾਂ ਦਾ ਪਿਛਲਾ ਗੇਟ ਇਸ ਗੋਲਫ ਗਰਾਊਂਡ ਵਾਲੇ ਪਾਸੇ ਖੁੱਲ੍ਹਦਾ ਹੈ। ਸਾਰੇ ਘਰਾਂ ਦੇ ਪਿਛਲੇ ਪਾਸੇ ਵੱਲ ਕਮਰਿਆਂ ਦੀਆਂ ਕੰਧਾਂ ਲੰਬੇ ਸ਼ੀਸ਼ਿਆਂ ਦੇ ਦਰਵਾਜ਼ਿਆਂ ਬਾਰੀਆਂ ਦੀਆਂ ਹੀ ਹਨ। ਤਕਰੀਬਨ ਘਰਾਂ ਦੇ ਮੁੱਖ ਦਰਵਾਜ਼ੇ ਵਿੱਚ ਵੀ ਵੱਡੇ ਤੇ ਮੋਟੇ ਸ਼ੀਸ਼ੇ ਲੱਗੇ ਹੋਏ ਹਨ। ਲੰਘਦਿਆਂ ਮੁੱਖ ਗੇਟ ਵਿੱਚੋਂ ਦੀ ਪਿਛਲਾ ਪਾਸਾ ਵੀ ਕਈ ਵਾਰ ਨਜ਼ਰ ਆਉਂਦਾ ਹੁੰਦਾ ਹੈ। ਸੋ ਘਰ ਦੇ ਅੰਦਰ ਆਉਂਦਿਆਂ ਹੀ ਇੱਕ ਟੁੱਟੇ ਦਰਵਾਜ਼ੇ ਨੂੰ ਵੇਖਦਿਆਂ ਹੀ ਨੂੰਹ ਬੇਟੀ ਨੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਵਾਲਿਆਂ ਨੇ ਪੁੱਛਿਆ ਕਿ ਤੁਹਾਡੇ ਘਰ ਦੇ ਜੀ ਠੀਕ ਹਨ? ਉਸ ਦੇ ਹਾਂ ਕਹਿਣ ਤੇ ਜਵਾਬ ਮਿਲਿਆ ਕਿ ਜੇ ਤੁਹਾਡੇ ਘਰ ਦੇ ਜੀ ਠੀਕ ਹਨ ਤਾਂ ਅਸੀਂ ਸਿਰਫ ਘਰ ਦੀ ਤੋੜ ਭੰਨ ਯਾਨੀ ਬ੍ਰੇਕੇਜ ਤੇ ਹੀ ਨਹੀਂ ਆਉਂਦੇ। ਅਸਲ ਵਿੱਚ ਹਸਪਤਾਲ ਜਾਣ ਲੱਗਿਆਂ ਉਹ ਘਰ ਵਿੱਚ ਅਲਾਰਮ ਲਗਾ ਕੇ ਜਾਣਾ ਭੁੱਲ ਗਈ ਸੀ। ਕਿਸੇ ਓਪਰੇ ਬੰਦੇ ਦੇ ਬਾਹਰੋਂ ਆਉਣ ਤੇ ਇਸ ਅਲਾਰਮ ਨੇ ਵੱਜ ਜਾਣਾ ਸੀ। ਕਲੋਨੀ ਦੀ ਸਿਕਿਉਰਿਟੀ ਯਾਨੀ ਸੁਰੱਖਿਆ ਦਾ ਇੰਤਜ਼ਾਮ ਕਰਨ ਵਾਲਿਆਂ ਨੂੰ ਕਿਸੇ ਬਾਹਰ ਦੇ ਬੰਦੇ ਦੇ ਆਉਣ ਦੀ ਸੂਚਨਾ ਦੇ ਦੇਣੀ ਸੀ। ਉਂਝ ਤਾਂ ਕਲੋਨੀ ਦੇ ਗੇਟ ਵਾਸਤੇ ਵੀ ਹਰੇਕ ਘਰ ਕੋਲ ਇੱਕ ਦਿੱਤਾ ਹੋਇਆ ਕੋਡ ਹੁੰਦਾ ਤੇ ਕਿਸੇ ਮਹਿਮਾਨ ਦੇ ਆਉਣ ਤੇ ਵੀ ਘਰ ਵਾਲਿਆਂ ਵੱਲੋਂ ਉਹ ਨੰਬਰ ਦੱਸੇ ਜਾਣ ਤੇ ਹੀ ਸਵੈ ਚਾਲਿਤ ਗੇਟ ਖੁੱਲ੍ਹਦੇ ਹਨ। ਪਰ ਜਦੋਂ ਕਿਸੇ ਇੱਕ ਕਾਰ ਚਾਲਕ ਵੱਲੋਂ ਗੇਟ ਖੋਲ੍ਹਿਆ ਗਿਆ ਤਾਂ ਪਿੱਛੇ ਹੀ ਹੋਰ ਕਾਰਾਂ ਵੀ ਬਿਨਾਂ ਕੋਡ ਦੇ ਨਿਕਲ ਜਾਂਦੀਆਂ ਹਨ। ਇਸੇ ਤਰ੍ਹਾਂ ਚੋਰ ਆਏ ਸਨ। ਇੰਸ਼ੋਰੈਂਸ ਨੂੰ ਫੋਨ ਕੀਤਾ ਤਾਂ ਰਾਤ ਨੂੰ 11 ਵਜੇ ਆ ਕੇ ਟੁੱਟਾ ਘਰ ਸਾਫ਼ ਕਰਕੇ ਉੱਥੇ ਪਲਾਈ ਦਾ ਆਰਜ਼ੀ ਦਰਵਾਜ਼ਾ ਲਾ ਗਏ ਤਾਂ ਪਰਿਵਾਰ ਸੌਂ ਸਕਿਆ। ਅਸਲ ਵਿੱਚ ਚੋਰ ਕਈ ਦਿਨਾਂ ਤੋਂ ਧਿਆਨ ਰੱਖ ਰਹੇ ਹੋਣਗੇ ਕਿ ਘਰ ਵਾਲੇ ਰੋਜ਼ ਜਾਂਦੇ ਹਨ ਤੇ ਸ਼ਾਮ ਪਈ ਵਾਪਸ ਆਉਂਦੇ ਹਨ। ਘਰ ਦੇ ਬਾਹਰਲੇ ਕੈਮਰਿਆਂ ਤੋਂ ਪਤਾ ਲੱਗਾ ਕਿ ਚੋਰ ਚੁਸਤ ਫੁਰਤ ਸਫੈਦ ਕੱਪੜਿਆਂ ਵਾਲੇ ਨੌਜਵਾਨ ਸਨ, ਜਿਨ੍ਹਾਂ ਦੇ ਮੂੰਹ ਤੇ ਮਾਸਕ ਪਾਏ ਹੋਏ ਸਨ। ਉਹ ਨਾਲ ਦੇ ਖਾਲੀ ਪਏ ਘਰ ਵੱਲੋਂ ਆਏ ਤੇ ਸਾਰੇ ਘਰ ਦੀਆਂ ਅਲਮਾਰੀਆਂ, ਦਰਾਜ਼ਾਂ ਆਦਿ ਤੋੜ ਭੰਨ ਕੀਤੀ। ਇੱਕ ਸੇਫ ਤੇ ਵੱਡੇ ਪਰਸ ਆਦਿ ਚੁੱਕ ਕੇ ਲੈ ਗਏ। ਉਹ ਵਾਪਸ ਵੀ ਸਾਡੇ ਵੱਲੋਂ ਬਾਹਰਲਾ ਗੇਟ ਖੋਲ੍ਹਣ ਸਮੇਂ ਹੀ ਦੌੜੇ ਸਨ। ਖੈਰ, ਪੁਲਿਸ ਦੇ ਦੋ ਬੰਦੇ ਅੱਧੀ ਰਾਤ ਨੂੰ ਆਏ ਤੇ ਕੈਮਰਿਆਂ ਦੀ ਰਿਕਾਰਡਿੰਗ ਲੈ ਗਏ। ਤਿੰਨ ਕੁ ਦਿਨਾਂ ਪਿੱਛੋਂ ਇੱਕ ਲੇਡੀ ਪੁਲਿਸ ਅਫਸਰ ਆਈ ਤੇ ਅੰਤ ਵਿੱਚ ਪੁਲਿਸ ਨੇ ਇਹ ਗੱਲ ਦੱਸ ਕੇ ਗੱਲ ਮੁਕਾ ਦਿੱਤੀ ਕਿ ਇਹ ਲੋਕ ਪਹਿਲਾਂ ਰਾਤਾਂ ਨੂੰ ਚੋਰੀਆਂ ਕਰਦੇ ਸਨ, ਹੁਣ ਇਹਨਾਂ ਦਾ ਹੌਸਲਾ ਵੱਧ ਗਿਆ ਤੇ ਦਿਨ ਨੂੰ ਵੀ ਚੋਰੀਆਂ ਕਰਨ ਲੱਗ ਪਏ ਹਨ। ਤੁਸੀਂ ਇੰਸ਼ੋਰੈਂਸ ਤੋਂ ਆਪਣਾ ਨੁਕਸਾਨ ਕਲੇਮ ਕਰ ਲਓ। ਇੰਨੇ ਦਿਨੀਂ ਬਹੁਤ ਸਾਰੇ ਪੰਜਾਬੀ ਪਰਿਵਾਰ ਵੀ ਆਪਣੇ ਇੱਥੋਂ ਦੇ ਰੁਝਾਨ ਮੁਤਾਬਕ ਹਮਦਰਦੀ ਵਜੋਂ ਆਉਂਦੇ ਰਹੇ। ਇੱਕ ਪਰਿਵਾਰ ਨੇ ਦੱਸਿਆ ਕਿ ਜੇ ਰੱਬ ਸਬੱਬੀਂ ਕੋਈ ਚੋਰਾਂ ਦਾ ਗਰੁੱਪ ਫੜਿਆ ਜਾਵੇ ਤਾਂ ਪੁਲਿਸ ਨੂੰ ਸਭ ਚੋਰੀਆਂ ਬਾਰੇ ਦੱਸ ਦਿੰਦੇ ਹਨ। ਉਹਨਾਂ ਨੇ ਇੱਕ ਦਿਲਚਸਪ ਘਟਨਾ ਵੀ ਸੁਣਾਈ। ਇੱਕ ਪੰਜਾਬੀ ਮੁੰਡਾ ਨਵਾਂ-ਨਵਾਂ ਅਮਰੀਕਾ ਗਿਆ ਸੀ। ਰਾਤ ਨੂੰ ਇੱਕ ਚੋਰ ਆ ਗਿਆ। ਮੁੰਡੇ ਨੂੰ ਪਤਾ ਲੱਗ ਗਿਆ ਤੇ ਉਸਨੇ ਚੋਰ ਨੂੰ ਦੋ ਤਿੰਨ ਘਸੁੰਨ ਜੜ ਦਿੱਤੇ। ਚੋਰ ਨੇ ਉੱਥੋਂ ਹੀ ਪੁਲਿਸ ਨੂੰ ਫੋਨ ਕਰ ਦਿੱਤਾ। ਪੁਲਿਸ ਆ ਗਈ ਤੇ ਉਲਟਾ ਪੰਜਾਬੀ ਮੁੰਡੇ ਨੂੰ ਕਹਿਣ ਲੱਗ ਪਈ ਕਿ ਤੂੰ ਇਸ ਨਾਲ ਕ੍ਰਾਈਮ ਕਿਉਂ ਕੀਤਾ, ਇਸ ਨਾਲ ਹੁਣ ਕੰਪਰੋਮਾਈਜ਼ ਯਾਨੀ ਸਮਝੌਤਾ ਕਰ। ਮੁੰਡੇ ਨੂੰ ਚੋਰ ਨੂੰ $1000 ਦੇਣਾ ਪਿਆ। ਸੋਚਿਆ ਅਮਰੀਕਾ ਦੀਆਂ ਵੱਖਰੀਆਂ ਗੱਲਾਂ ਤੇ ਵੱਖਰੀਆਂ ਦਲੀਲਾਂ ਹਨ। ਅਮਰੀਕਾ ਵਿੱਚ ਡਾਕਟਰੀ ਇਲਾਜ ਬਹੁਤ ਮਹਿੰਗਾ ਹੈ। ਕਦੇ ਕਿਸੇ ਪਰਿਵਾਰ ਦੇ ਜੀਅ ਨੂੰ ਗੰਭੀਰ ਰੋਗ ਲੱਗ ਜਾਵੇ ਤਾਂ ਲੋਕਾਂ ਦੇ ਘਰ ਤੱਕ ਵਿਕ ਜਾਂਦੇ ਹਨ। ਇਸ ਕਰਕੇ ਲੋਕ ਤਕਰੀਬਨ ਸਿਹਤ ਦਾ ਬੀਮਾ ਕਰਾ ਕੇ ਹੀ ਰੱਖਦੇ ਹਨ।
ਇਹ ਬੀਮਾ ਕੰਪਨੀਆਂ ਹਰ ਸਾਲ ਆਪਣੇ ਗਾਹਕਾਂ ਦੀ ਸਿਹਤ ਦੇ ਟੈਸਟ ਕਰਵਾਉਂਦੀਆਂ ਹਨ ਤੇ ਲੋੜੀਂਦੇ ਇਲਾਜ ਵੀ ਕਰਵਾਉਂਦੀਆਂ ਹਨ। ਪਰ ਡਾਕਟਰਾਂ ਤੇ ਬੀਮਾ ਕੰਪਨੀਆਂ ਦਾ ਜੋੜ ਮੇਲ ਅਜਿਹਾ ਹੈ ਕਿ ਮਰੀਜ਼ ਨੂੰ ਜਾਣਾ ਵੀ ਕੰਪਨੀ ਦੇ ਨਿਰਧਾਰਤ ਡਾਕਟਰਾਂ ਕੋਲ ਹੀ ਪੈਂਦਾ ਤੇ ਉਹਨਾਂ ਦੀ ਫੀਸ ਦਾ ਇੱਕ ਹਿੱਸਾ ਕੋ ਪੇਮੈਂਟ ਦੇ ਨਾਂ ਹੇਠ ਵੀ ਹਰ ਵਾਰ ਅਦਾ ਕਰਨਾ ਹੀ ਪੈਂਦਾ ਹੈ। ਵਿਡੰਬਣਾ ਇਹ ਹੈ ਕਿ ਪਹਿਲਾਂ ਤਾਂ ਥੋੜ੍ਹੀ ਬਹੁਤ ਤਕਲੀਫ ਜਿਵੇਂ ਜ਼ੁਕਾਮ, ਖਾਂਸੀ ਆਦਿ ਵਾਸਤੇ ਕੋਈ ਖਾਸ ਦਵਾਈ ਵੀ ਨਹੀਂ ਦਿੱਤੀ ਜਾਂਦੀ, ਪਰੰਤੂ ਜਦ ਕੋਈ ਅਜਿਹਾ ਰੋਗ ਖਤਰਨਾਕ ਰੂਪ ਧਾਰ ਲਵੇ ਤਾਂ ਹਸਪਤਾਲ ਦਾ ਖਰਚਾ ਘਰ ਦਾ ਬੂਹਾ ਦੂਜੇ ਬੰਨੇ ਲਾ ਦਿੰਦਾ ਹੈ। ਸ਼ਾਇਦ ਇਸੇ ਲਈ ਉੱਧਰਲੇ ਲੋਕ ਸਧਾਰਨ ਬਿਮਾਰੀ ਤੋਂ ਹੀ ਬਹੁਤ ਤ੍ਰਾਹੇ ਜਾਂਦੇ ਹਨ। ਹਸਪਤਾਲਾਂ ਵਿੱਚ ਅਤਿ ਆਧੁਨਿਕ ਮਸ਼ੀਨਾਂ ਅਤੇ ਯੰਤਰ ਹਨ ਤੇ ਨਰਸਾਂ ਤੇ ਡਾਕਟਰ ਜ਼ਿਆਦਾ ਇਹਨਾਂ ਤੇ ਹੀ ਨਿਰਭਰ ਹੁੰਦੇ ਹਨ। ਉੱਥੇ ਜਿੰਨਾ ਮਰਜ਼ੀ ਵੱਡਾ ਡਾਕਟਰ ਹਸਪਤਾਲ ਦਾ ਚੱਕਰ ਲਗਾ ਰਿਹਾ ਹੋਵੇ, ਇਕੱਲਾ ਹੀ ਹੁੰਦਾ ਹੈ। ਇੱਥੋਂ ਵਾਂਗ ਨਰਸਾਂ ਤੇ ਜੂਨੀਅਰ ਡਾਕਟਰਾਂ ਦਾ ਟੋਲਾ ਨਾਲ ਨਹੀਂ ਹੁੰਦਾ। ਅਸੀਂ ਅਕਸਰ ਇਹ ਵਿਸ਼ਵਾਸ ਕਰਦੇ ਅਤੇ ਕਹਿੰਦੇ ਹਾਂ ਕਿ ਅਸੀਂ ਭਾਰਤੀ ਆਪਣੇ ਰਿਸ਼ਤਿਆਂ ਦੀ ਬਹੁਤ ਪਰਵਾਹ ਕਰਦੇ ਹਾਂ, ਪਰ ਹੁਣ ਸਾਡੇ ਬਾਰੇ ਇਹ ਕਥਨ ਸੱਚਾਈ ਤੋਂ ਕੋਹਾਂ ਦੂਰ ਹੈ। ਸਾਡੇ ਬਹੁਤੇ ਲੋਕ ਵੀ ਅਣਕਮਾਊ ਹੋ ਚੁੱਕੇ ਰਿਸ਼ਤਿਆਂ ਤੋਂ ਖਹਿੜਾ ਛੁਡਾ ਕੇ ਹੀ ਰਾਜੀ ਹਨ। ਅਮਰੀਕੀ ਸਮਾਜ ਵਿੱਚ ਤਾਂ ਪਹਿਲਾਂ ਹੀ ਰਿਸ਼ਤਿਆਂ ਪ੍ਰਤੀ ਮੋਹ ਦਾ ਰੁਝਾਨ ਘੱਟ ਹੈ। ਉੱਥੇ ਬਜ਼ੁਰਗਾਂ ਵਾਸਤੇ ਖਾਸ ਤਰ੍ਹਾਂ ਦੇ ਰਿਹਾਇਸ਼ੀ ਸਥਾਨ ਜਾਂ ਬਿਰਧ ਘਰ ਹੁੰਦੇ ਹਨ, ਜੋ ਪ੍ਰਾਈਵੇਟ ਤੇ ਸਰਕਾਰੀ ਦੋਵਾਂ ਤਰ੍ਹਾਂ ਦੇ ਹੁੰਦੇ ਹਨ। ਟੀਵੀ ਦੇ ਚੈਨਲਾਂ ਤੇ ਅਕਸਰ ਸੂਚਨਾਵਾਂ ਯਾਨੀ ਮਸ਼ਹੂਰੀਆਂ ਆਉਂਦੀਆਂ ਰਹਿੰਦੀਆਂ ਹਨ, ਜਿਵੇਂ ਤੁਹਾਡੇ ਮਾਂ-ਬਾਪ ਵਾਸਤੇ ਇੱਕ ਘਰ ਜਾਂ ਆਰਾਮਦੇਹ ਘਰ ਆਦਿ ਵਰਗੀਆਂ। ਪਰ ਇਹ ਵੇਖਣ ਵਿੱਚ ਆਇਆ ਕਿ ਮੈਕਸੀਕਨ ਲੋਕ ਆਪਣਿਆਂ ਬਾਰੇ ਵਧੇਰੇ ਸੰਵੇਦਨਸ਼ੀਲ ਹੁੰਦੇ ਹਨ। ਉਹ ਜਿਸ ਨੂੰ ਆਪਣਾ ਸਮਝ ਲੈਂਦੇ ਹਨ, ਉਸ ਤੇ ਅੰਨ੍ਹਾ ਵਿਸ਼ਵਾਸ ਕਰਦੇ ਹਨ। ਜਿਸ ਡਾਕਟਰ ਤੇ ਵੀ ਉਹ ਇੱਕ ਵਾਰ ਯਕੀਨ ਕਰ ਲੈਣ, ਉਸ ਨਾਲ ਐਸਾ ਜੁੜਦੇ ਹਨ ਕਿ ਠੀਕ ਹੋਣ ਪਿੱਛੋਂ ਉਸ ਨੂੰ ਜੱਫੀਆਂ ਪਾ ਪਾ ਮਿਲਦੇ ਹਨ। ਇਸ ਵਾਰ ਇੱਕ ਮੈਕਸੀਕਨ ਪਰਿਵਾਰ ਤੇ ਮੋਹਖੋਰੇ ਸੁਭਾਅ ਦੀ ਝਲਕ ਦੇਖਣ ਨੂੰ ਮਿਲੀ। ਉਹ ਦੋਵੇਂ ਪਤੀ ਪਤਨੀ ਸੇਵਾ ਮੁਕਤ ਹਨ ਅਤੇ ਉਹਨਾਂ ਦੇ ਬੱਚੇ ਕੰਮਾਂ ਕਾਰਾਂ ਦੇ ਸਿਲਸਿਲਿਆਂ ਵਿੱਚ ਦੂਰ ਦੁਰਾਡੇ ਸ਼ਹਿਰਾਂ ਵਿੱਚ ਰਹਿੰਦੇ ਹਨ। ਪਰਿਵਾਰ ਦੇ ਮੁਖੀ ਦੀ ਪਤਨੀ ਤਿੰਨ ਭੈਣਾਂ ਹਨ। ਉਹਨਾਂ ਦੀ 90 ਸਾਲਾਂ ਦੀ ਮਾਂ ਭੁੱਲਣ ਦੀ ਬਿਮਾਰੀ ਯਾਨੀ ਡਿਮੈਂਸ਼ੀਆ ਦੇ ਨਾਲ ਨਾਲ ਕਬਜ਼ ਦੀ ਵੀ ਮਰੀਜ਼ ਹੈ। ਤਿੰਨੇ ਧੀਆਂ ਵਾਰੀ-ਵਾਰੀ ਇੱਕ-ਇੱਕ ਹਫ਼ਤਾ ਉਸ ਦੀ ਸੇਵਾ ਕਰਦੀਆਂ ਹਨ। ਉੱਧਰਲੇ ਲੋਕ ਪਾਲਤੂ ਜੀਵਾਂ ਨੂੰ ਬੱਚਿਆਂ ਵਰਗੇ ਮੋਹ ਨਾਲ ਪਾਲਦੇ ਹਨ। ਉਪਰੋਕਤ ਸਤਰਾਂ ਵਿਚਲੇ ਆਦਮੀਆਂ ਨੇ ਵੀ ਦੋ ਕੁੱਤੀਆਂ ਪਾਲੀਆਂ ਹੋਈਆਂ ਸਨ, ਜਿਸ ਨੂੰ ਗਰਲਜ਼ ਅਰਥਾਤ ਲੜਕੀਆਂ ਕਹਿੰਦਾ ਸੀ। ਕੁਝ ਦੇਰ ਪਹਿਲਾਂ ਦੋਵੇਂ ਬਿਮਾਰ ਹੋ ਕੇ ਵਾਰੀ-ਵਾਰੀ ਮਰ ਗਈਆਂ ਤੇ ਉਸ ਸ਼ਖਸ ਨੇ ਉਹਨਾਂ ਦੀ ਹੱਡੀਆਂ ਆਪਣੇ ਘਰ ਵਿੱਚ ਸੰਭਾਲੀਆਂ ਹੋਈਆਂ ਹਨ। ਉਂਝ ਉੱਥੇ ਕੁੱਤੇ, ਬਿੱਲੀਆਂ ਜਾਂ ਹੋਰ ਪਾਲਤੂਆਂ ਨੂੰ ਰੱਖਣਾ ਕਾਫੀ ਮਹਿੰਗਾ ਪੈਂਦਾ ਹੈ। ਕੁਝ ਸਾਲ ਪਹਿਲਾਂ ਆਏ ਆਰਥਿਕ ਮੰਦਵਾੜੇ ਦੌਰਾਨ ਪਾਲਤੂ ਜੀਵਾਂ ਨੂੰ ਵੀ ਇਸ ਦਾ ਖਮਿਆਜਾ ਭੁਗਤਣਾ ਪਿਆ। ਹੋਇਆ ਐਵੇਂ ਕਿ ਬਹੁਤ ਸਾਰੀਆਂ ਕੰਪਨੀਆਂ ਨੇ ਮੰਦੇ ਆਰਥਿਕ ਹਾਲਾਤ ਕਾਰਨ ਖਰਚ ਬਚਾਉਣ ਵਾਸਤੇ ਆਪਣੇ ਕਈ ਮੁਲਾਜ਼ਮਾਂ ਨੂੰ ਨੌਕਰੀਆਂ ਤੋਂ ਇੱਕਦਮ ਜਵਾਬ ਦੇ ਦਿੱਤਾ। ਉਧਰ ਲੋਕਾਂ ਵਿੱਚ ਸਾਡੇ ਵਾਂਗ ਮਨ ਮਾਰ ਕੇ ਬਚਤ ਕਰਨ ਦਾ ਰੁਝਾਨ ਘੱਟ ਹੀ ਹੁੰਦਾ ਹੈ। ਸੋ ਅਚਾਨਕ ਆਈ ਬਿਪਤਾ ਕਾਰਨ ਉਹਨਾਂ ਵਾਸਤੇ ਆਪਣੇ ਪਰਿਵਾਰਾਂ ਨੂੰ ਪਾਲਣਾ ਮੁਸ਼ਕਲ ਹੋ ਗਿਆ। ਪਾਲਤੂਆਂ ਨੂੰ ਕਿੱਥੋਂ ਖਵਾਉਂਦੇ? ਬਿੱਲੀਆਂ, ਕੁੱਤਿਆਂ ਤੇ ਪੰਛੀਆਂ ਤੋਂ ਇਲਾਵਾ ਕਈ ਲੋਕਾਂ ਨੇ ਘੋੜੇ ਵੀ ਰੱਖੇ ਹੋਏ ਸਨ। ਇੱਕ ਘੋੜੇ ਦੀ ਇੱਕ ਦਿਨ ਦੀ ਖੁਰਾਕ ਤੇ ਹੀ ਉਦੋਂ $18 ਲੱਗਦੇ ਸਨ ਤੇ ਐਵੇਂ ਦਾ ਹੀ ਹਿਸਾਬ ਬਾਕੀ ਜਾਨਵਰਾਂ ਤੇ ਹੋਣ ਵਾਲੇ ਖਰਚੇ ਬਾਰੇ ਸੀ। ਕੈਲੀਫੋਰਨੀਆ ਵਿੱਚ ਬਹੁਤ ਸਾਰੇ ਲੋਕਾਂ ਨੇ ਆਪਣੇ ਪਾਲਤੂ ਜੀਵਾਂ ਨੂੰ ਲਾਵਾਰਸ ਛੱਡ ਦਿੱਤਾ। ਰਾਤ ਵੇਲੇ ਕਈ ਲੋਕ ਘੋੜਿਆਂ ਨੂੰ ਦਰੱਖਤਾਂ ਨਾਲ ਬੰਨ੍ਹ ਗਏ ਤੇ ਕੁੱਤਿਆਂ ਨੂੰ ਘਰ ਦੇ ਅੰਦਰ ਜਾਂ ਬਾਹਰ ਲਾਵਾਰਸ ਛੱਡ ਕੇ ਘਰ ਬੰਦ ਕਰਕੇ ਆਪਣਾ ਸਮਾਨ ਗੱਡੀਆਂ ਵਿੱਚ ਭਰ ਕੇ ਪਰਿਵਾਰ ਸਮੇਤ ਰਾਤੋਂ ਰਾਤ ਕਿਧਰੇ ਹੋਰ ਚਲੇ ਗਏ।
ਤੁਰਦੇ ਫਿਰਦੇ ਜਾਨਵਰਾਂ ਚੋਂ ਕਈਆਂ ਨੂੰ ਤਾਂ ਹੋਰ ਪਰਿਵਾਰਾਂ ਨੇ ਅਪਣਾ ਲਿਆ ਜੋ ਉਹਨਾਂ ਦੀ ਸੰਭਾਲ ਦੇ ਸਮਰੱਥ ਸਨ, ਪਰ ਕਈ ਵਿਚਾਰੇ ਕਈ ਕਈ ਦਿਨ ਭੁੱਖੇ ਪਿਆਸੇ ਇੱਧਰ ਉੱਧਰ ਘੁੰਮਦੇ ਫਿਰਦੇ ਰਹੇ। ਅਖਬਾਰਾਂ ਵਿੱਚ ਉਹਨਾਂ ਦੀਆਂ ਫੋਟੋਆਂ ਛਪਦੀਆਂ ਰਹੀਆਂ। ਕਈ ਪਰਿਵਾਰਾਂ ਨੂੰ ਤਾਂ ਪੁਲਿਸ ਲੱਭ ਵੀ ਲਿਆਈ ਤਾਂ ਕਿ ਉਹਨਾਂ ਤੇ ਆਪਣੇ ਪਾਲਤੂ ਜਾਨਵਰਾਂ ਨਾਲ ਕੀਤੇ ਬੇਰਹਿਮ ਵਰਤਾਰੇ ਵਾਸਤੇ ਉਹਨਾਂ ਤੇ ਮੁਕੱਦਮੇ ਚਲਾਏ ਜਾ ਸਕਣ, ਕਿਉਂਕਿ ਜਾਨਵਰਾਂ ਨਾਲ ਅਜਿਹਾ ਵਤੀਰਾ ਉੱਥੋਂ ਦਾ ਕਾਨੂੰਨ ਸਹਿਣ ਨਹੀਂ ਕਰਦਾ। ਅਮਰੀਕਾ ਆਪਣੇ ਵਾਤਾਵਰਨ ਅਤੇ ਕੁਦਰਤੀ ਜੀਵਨ ਦੀ ਸੰਭਾਲ ਪ੍ਰਤੀ ਬਹੁਤ ਜਾਗਰੂਕ ਅਤੇ ਸੰਵੇਦਨਸ਼ੀਲ ਹੈ। ਮੂਲ ਰੂਪ ਵਿੱਚ ਕੈਲੀਫੋਰਨੀਆ ਇੱਕ ਮਾਰੂਥਲ ਹੈ ਜੋ ਕਦੇ ਅਮਰੀਕਾ ਵੱਲੋਂ ਮੈਕਸੀਕੋ ਕੋਲੋਂ ਸਮੁੰਦਰ ਦਾ ਤੱਟ ਪ੍ਰਾਪਤ ਕਰਨ ਵਾਸਤੇ ਖਰੀਦਿਆ ਗਿਆ ਸੀ। ਇਸ ਦੀ ਧਰਤੀ ਹੇਠ ਤੇਲ ਦੇ ਵੱਡੇ ਭੰਡਾਰ ਹਨ। ਅਮਰੀਕਾ ਦੂਜੇ ਦੇਸ਼ਾਂ ਕੋਲੋਂ ਸਸਤਾ ਲੈਣ ਲਈ ਕਈ ਸਿਆਹ ਸਫੇਦ ਹੀਲੇ ਵਸੀਲੇ ਕਰਦਾ ਰਹਿੰਦਾ ਹੈ, ਪਰੰਤੂ ਆਪਣੇ ਵਸੀਲਿਆਂ ਨੂੰ ਸੰਕਟ ਸਮੇਂ ਬਚਾਉਣ ਖਾਤਰ ਆਪਣਾ ਤੇਲ ਬਹੁਤ ਹੀ ਘੱਟ ਕੱਢ ਰਿਹਾ ਹੈ। ਇਸ ਤੋਂ ਬਿਨਾਂ ਉੱਥੋਂ ਦੇ ਦਰਿਆ ਵੀ ਪੂਰੀ ਭਰਪੂਰਤਾ ਨਾਲ ਵਹਿੰਦੇ ਹਨ ਤੇ ਕਿਸੇ ਨੂੰ ਵੀ ਉਹਨਾਂ ਨੂੰ ਪ੍ਰਦੂਸ਼ਿਤ ਕਰਨ ਦੀ ਆਗਿਆ ਨਹੀਂ। ਇੱਕ ਸ਼ਹਿਰ ਵਿੱਚ ਸੜਕ ਤੇ ਰਿਵਰ ਸਾਈਡ ਲਿਖਿਆ ਵੇਖਿਆ, ਪਰ ਕੋਈ ਦਰਿਆ ਕਿਤੇ ਨਜ਼ਰ ਨਹੀਂ ਆਇਆ। ਪੁੱਛਣ ਤੇ ਪਤਾ ਲੱਗਾ ਕਿ ਕਦੀ ਇੱਥੇ ਦਰਿਆ ਵਹਿੰਦਾ ਰਿਹਾ ਹੈ, ਪਰ ਹੁਣ ਸਿਰਫ ਬਰਸਾਤ ਦੇ ਮੌਸਮ ਵਿੱਚ ਹੀ ਕੁਝ ਪਾਣੀ ਉੱਥੇ ਆਉਂਦਾ ਹੈ। ਉਸ ਪਾਣੀ ਵਿੱਚੋਂ ਸ਼ਹਿਰ ਵਾਸਤੇ ਲੋੜੀਂਦਾ ਪਾਣੀ ਰੱਖ ਕੇ ਬਾਕੀ ਪਾਣੀ ਧਰਤੀ ਵਿੱਚ ਹੀ ਭੇਜਿਆ ਜਾਂਦਾ ਤਾਂ ਕਿ ਧਰਤੀ ਦੀ ਕੁਦਰਤੀ ਨਮੀ ਬਣੀ ਰਹੇ। ਉੱਥੋਂ ਦੇ ਜੰਗਲੀ ਜੀਵ ਜੰਤੂਆਂ ਦੀ ਸੁਰੱਖਿਆ ਪ੍ਰਤੀ ਵੀ ਸਰਕਾਰ ਦਾ ਸੰਬੰਧਿਤ ਵਿਭਾਗ ਪੂਰਾ ਕਿਰਿਆਸ਼ੀਲ ਹੈ। ਸੜਕਾਂ ਤੇ ਪੁਲਾਂ ਦੀ ਉਸਾਰੀ ਕਰਨ ਵਾਲੇ ਮਹਿਕਮੇ ਵਿੱਚ ਵੀ ਇੱਕ ਵਾਤਾਵਰਨ ਨਾਲ ਸੰਬੰਧਿਤ ਵਿਭਾਗ ਹੁੰਦਾ ਹੈ। ਉਹ ਕੁਦਰਤੀ ਜੀਵਾਂ, ਖਾਸ ਕਰਕੇ ਖਤਮ ਹੋਣ ਕੰਢੇ ਪਹੁੰਚੀਆਂ ਕਿਸਮਾਂ ਦਾ ਉਚੇਚੇ ਤੌਰ ਤੇ ਧਿਆਨ ਰੱਖਦਾ ਹੈ ਤੇ ਨਾਲ ਹੀ ਬਚਾਓ ਸੰਬੰਧੀ ਸਮੇਂ-ਸਮੇਂ ਹਦਾਇਤਾਂ ਵੀ ਜਾਰੀ ਕਰਦਾ ਹੈ। ਅਜਿਹਾ ਇੱਕ ਜੀਵ ਮਾਰੂਥਲੀ ਕੱਛੂ ਕੁੰਮਾ ਯਾਨੀ ਡੈਜ਼ਰਟ ਟਾਰਟਾਈਜ਼ ਹੈ, ਜਿਸ ਨੂੰ ਪ੍ਰਾਂਤਕ ਸਰਕਾਰ ਨੇ ਸੂਬੇ ਦਾ ਸਰਕਾਰੀ ਜਲਥਲੀ ਜੀਵ ਸਟੇਟ ਰੈਪਟਾਈਲ ਐਲਾਨਿਆ ਹੋਇਆ ਹੈ। ਉਸ ਨੂੰ ਨੁਕਸਾਨ ਪਹੁੰਚਾਉਣ ਵਾਲੇ ਨੂੰ $50,000 ਤੱਕ ਜੁਰਮਾਨਾ ਹੋ ਸਕਦਾ ਹੈ ਤੇ 6 ਮਹੀਨਿਆਂ ਦੀ ਜੇਲ੍ਹ ਦੀ ਸਜ਼ਾ ਵੀ। ਐਵੇਂ ਹੀ ਮੁਹਾਵੀ ਯਾਨੀ ਸ਼ਹਿਰ ਦਾ ਨਾਮ ਦੀ ਜ਼ਮੀਨੀ ਗਲਹਿਰੀ ਯਾਨੀ ਮੁਹਾਵੀਜ਼ ਗਰਾਊਂਡ ਸਕੁਇਰਲ ਤੇ ਮਧਰੀ ਲੂੰਬੜੀ ਕਿਟ ਫੌਕਸ ਵਾਸਤੇ ਵੀ ਅਜਿਹੇ ਕਾਨੂੰਨ ਲਾਗੂ ਹਨ। ਇਸ ਤੋਂ ਬਿਨਾਂ ਹੋਰ ਸੂਬਿਆਂ ਵਿੱਚ ਉੱਥੋਂ ਦੇ ਜਾਨਵਰਾਂ ਬਾਰੇ ਵੀ ਅਜਿਹੇ ਨਿਯਮ ਹਨ। ਇਹਨਾਂ ਗੱਲਾਂ ਬਾਰੇ ਅਮਰੀਕਾ ਦਾ ਫਿਕਰ ਤੇ ਸੰਵੇਦਨਸ਼ੀਲਤਾ ਚੰਗੇ ਲੱਗੇ ਤੇ ਹੋਰ ਵੀ ਚੰਗਾ ਲੱਗਾ ਕਿ ਇਸ ਦੇਸ਼ ਵਿੱਚ ਨਿਯਮ ਸੱਚਮੁੱਚ ਲਾਗੂ ਹੁੰਦੇ ਹਨ। ਮਨ ਵਿੱਚ ਹਸਰਤ ਜਾਗਦੀ ਹੈ ਕਿ ਕਾਸ਼ ਸਾਡੇ ਦੇਸ਼ ਵਿੱਚ ਵੀ ਇਸ ਤਰ੍ਹਾਂ ਹੋ ਸਕਦਾ, ਪਰ ਦੂਜੇ ਹੀ ਪਲ ਇਹ ਸੋਚ ਕੇ ਹੈਰਾਨੀ ਹੋਣ ਲੱਗਦੀ ਹੈ ਕਿ ਆਪਣੇ ਦੇਸ਼ ਦੀ ਮਿੱਟੀ, ਇੱਥੋਂ ਦੇ ਬਾਸ਼ਿੰਦਿਆਂ ਤੇ ਜੀਵ ਜੰਤੂਆਂ ਬਾਰੇ ਇੰਨੀਆਂ ਕੋਮਲ ਭਾਵਨਾਵਾਂ ਰੱਖਣ ਵਾਲਾ ਅਮਰੀਕਾ ਦੂਜੇ ਦੇਸ਼ਾਂ ਵਿੱਚ ਖੁਦ ਹੀ ਸਾਰੇ ਕਾਇਦੇ ਕਾਨੂੰਨਾਂ ਦੀਆਂ ਧੱਜੀਆਂ ਕਿਸ ਤਰ੍ਹਾਂ ਉਡਾ ਦਿੰਦਾ ਹੈ। ਧੰਨਵਾਦ।